ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਦਿਨ ਹੈਗਾ ਸ਼ਾਇਦ ਸੈਚਰਡੇ, ਇਹ ਕੱਲ ਸ਼ੁੱਕਰਵਾਰ ਦੀ ਵੀਡੀਓ ਆ, ਹਨਾ, ਫਰਾਈਡੇ ਦੀ। ਤੇ ਕੱਲ ਤੁਹਾਨੂੰ ਪਤਾ ਵੀ ਮਤਲਬ ਵੀਰਵਾਰ ਦੀ ਰਾਤ ਨੂੰ ਜਿਹੜੀ ਹਨੇਰੀ ਆਈ, ਉਹਨੇ ਬਹੁਤ ਜ਼ਿਆਦਾ ਗੰਦ ਪਾਇਆ। ਤੇ ਮੈਂ ਇੱਥੇ ਭਾਂਡੇ ਧੋਣ ਲੱਗੀ ਸੀ, ਇੰਨੀਆਂ ਜ਼ਿਆਦਾ ਸਫਾਈਆਂ ਕਰਨ ਨੂੰ ਹੋ ਗਈਆਂ ਸੀ, ਬਹੁਤ ਜ਼ਿਆਦਾ ਸਫਾਈਆਂ ਦੀ ਆਪਾਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ। ਤੇ ਸਫਾਈਆਂ ਕਰੀਆਂ ਤੇ ਉਸ ਤੋਂ ਬਾਅਦ ਫਿਰ ਮੈਂ ਭਾਂਡੇ ਭੁੰਡੇ ਧੋਤੇ। ਭਾਂਡੇ ਧੋਣ ਤੋਂ ਬਾਅਦ ਫਿਰ ਮੈਂ ਆ ਗਈ ਇੱਥੇ ਕੱਪੜੇ ਧੋਣ। ਤੇ ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਕਮੈਂਟਸ ਦੀ, ਠੀਕ ਆ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਵੀਡੀਓ ਤੇ ਪਹਿਲੀ ਵਾਰੀ ਆਏ, ਤਾਂ ਚੈਨਲ ਨੂੰ ਬੈਲ ਦੇ ਨਾਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਆ ਜੀ। ਤੇ ਕਾਫੀ ਸਾਰੀਆਂ ਭੈਣਾਂ ਨੇ ਕਮੈਂਟਸ ਕੀਤੇ ਤੇ ਉਹਨਾਂ ਦਾ ਅੱਜ ਆਪਾਂ ਰਿਪਲਾਈ ਕਰਾਂਗੇ, ਹਨਾ। ਤੇ ਉੱਦਾਂ ਤਾਂ ਮੈਂ ਵੀਡੀਓ ਕਮੈਂਟਸ ਤੇ ਵੀ ਕਰ ਦਿੰਦੀ ਹੁੰਦੀ ਆ, ਜਿਹੜਾ ਕਮੈਂਟਸ ਤੇ ਕਰਨ ਵਾਲਾ ਹੁੰਦਾ ਉੱਥੇ ਵੀ ਕਰ ਦਈਦਾ ਹੁੰਦਾ। ਤੇ ਕਈ ਕਮੈਂਟਸ ਇੱਦਾਂ ਦੇ ਹੁੰਦੇ ਆਪਾਂ ਉੱਥੇ ਰਿਪਲਾਈ ਨਹੀਂ ਕਰ ਸਕਦੇ, ਹਨਾ, ਤੇ ਵੀਡੀਓ ਦੇ ਵਿੱਚ ਹੀ ਕਰਨਾ ਠੀਕ ਲੱਗਦਾ ਆ, ਠੀਕ ਆ ਜੀ। ਤੇ ਫਿਰ ਕਈ ਵਾਰ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਰਿਪਲਾਈ ਨਹੀਂ ਕਰਦੇ। ਰਿਪਲਾਈ ਮੈਂ ਸਾਰਿਆਂ ਦਾ ਕਰਦੀ ਹਾਂ। ਤੇ ਮੈਂ ਕੱਪੜੇ ਧੋਂਦੀ ਸੀਗੀ ਤੇ ਇੰਨਾ ਜ਼ਿਆਦਾ ਕੰਮ ਜਿਹਾ ਕਰਕੇ ਮੈਂ ਥੱਕ ਜੇ ਗਈ ਸੀਗੀ। ਇੱਥੇ ਬੇਟਾ ਪਤਾ ਨਹੀਂ ਕੱਪੜੇ ਖੋਲ ਕੇ ਨਾ ਸਿੱਟੇ ਸੀ ਉਹਨੇ, ਸਾਈਡ ਤੇ ਸਿੱਟਤੀ ਟੀ-ਸ਼ਰਟ। ਮੈਂ ਕਿਹਾ ਵੀ ਤੇ ਇੱਧਰ ਨੂੰ ਰੱਖ ਨਾ, ਵੀ ਮੈਂ ਧੋ ਦੂੰਗੀ ਟਾਈਮ ਨਾਲ, ਇਹਨਾਂ ਨੂੰ ਧੋਤੇ ਜਾਣਗੇ। ਤੇ ਹਜ਼ਾਰ ਦੇ ਸੀਗੇ, ਬੁੱਧਵਾਰ ਨੂੰ ਪਾਏ ਸੀ ਉਹਨੇ ਬੂਟ ਸਕੂਲ ਨੂੰ ਚਿੱਟੇ, ਤੇ ਉਹਦੀ ਵਰਦੀ ਜਿਹੜੀ ਹੁੰਦੀ ਆ, ਟੀ-ਸ਼ਰਟ ਹੁੰਦੀ ਆ ਬਲੂ ਕਲਰ ਤੇ ਪੈਂਟ ਵਾਈਟ, ਤੇ ਵਾਈਟ ਹੀ ਬੂਟ ਹੁੰਦੇ ਨੇ, ਵਾਈਟ ਹੀ ਸੌਕਸ ਹੁੰਦੇ, ਵਾਈਟ ਤੇ ਪਟਕਾ ਹੁੰਦਾ, ਠੀਕ ਆ ਜੀ। ਤੇ ਕਾਫੀ ਜ਼ਿਆਦਾ ਕੰਮ ਹੋ ਜਾਂਦਾ, ਹਨਾ। ਇਹ ਵੀ ਇੱਕ ਕੰਮ ਆ, ਮਾਵਾਂ ਨੂੰ ਵੀ ਬੂਟ ਵੀ ਧੋਣੇ ਪੈਂਦੇ ਆ, ਹਨਾ। ਤੇ ਇੰਨੇ ਗੰਦੇ ਵੀ ਨਹੀਂ ਚਲੋ ਕਰਦਾ, ਵਾਈਟ ਨੇ ਤਾਂ ਗੰਦੇ ਕਰ ਵੀ ਲੈਂਦਾ, ਹਨਾ। ਪੈਂਟ ਨਹੀਂ ਇੰਨੀ ਗੰਦੀ ਸੀ, ਬੂਟ ਜ਼ਰੂਰ ਸੀਗੇ, ਉਹ ਵੀ ਥੱਲੇ ਥੱਲੇ, ਉੱਪਰੋਂ ਨਹੀਂ ਸੀ ਇੰਨੇ ਗੰਦੇ। ਚਲੋ ਜੀ, ਆਪਾਂ ਧੋ ਲਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਕਮੈਂਟਸ ਦੀ। ਤੇ ਕਮੈਂਟਸ ਆਏ ਸੀਗੇ ਭੈਣਾਂ ਦੇ, ਉਹ ਕਮੈਂਟ ਯਾਨੀ ਕਿ ਸੀਗੇ ਆਪਣੀ ਵੀਡੀਓ ਦੇ ਰਿਲੇਟਡ ਹੀ ਸੀਗੇ, ਹੈ ਨਾ, ਜਿੱਦਾਂ ਆਪਣੇ ਜੋ ਵੀ ਚੱਲਦਾ ਉਹ ਸੀਗੇ, ਹੈ ਨਾ। ਤੇ ਇੱਕ ਭੈਣ ਦਾ ਕਮੈਂਟਸ ਤਾਂ ਇੱਦਾਂ ਦਾ ਸੀ ਵੀ ਮਤਲਬ ਮੇਰਾ ਤਾਂ ਪੜ੍ਹ ਕੇ ਦੇਖ ਕੇ ਰੋਣਾ ਹੀ ਨਿਕਲ ਗਿਆ, ਹੈ ਨਾ। ਤੇ ਰੋਣਾ ਵੀ ਸੱਚਾ ਹੀ ਆ, ਇਹ ਨਹੀਂ ਹੈਗਾ ਵੀ ਜਿਹਦੇ 'ਤੇ ਬੀਤਦੀ ਹੁੰਦੀ ਆ ਪਤਾ ਉਹਨੂੰ ਹੁੰਦਾ ਆ ਵੀ ਮੇਰੇ ਨਾਲ ਕੀ ਹੋਇਆ ਤਾਂ ਦੂਜੇ ਨਾਲ ਵੀ ਕਿਵੇਂ ਹੋਇਆ ਹੋਣਾ, ਹੈ ਨਾ। ਇਹ ਗੱਲ ਹੁੰਦੀ ਆ। ਤੇ ਜਿਹਨੇ ਸਮਝਣਾ ਦੁੱਖ ਸਮਝਦਾ, ਜਿਹਨੇ ਨਹੀਂ ਸਮਝਣਾ ਭਾਈ ਉਹ ਨਾ ਸਮਝੇ, ਫਿਰ ਅਸੀਂ ਕੀ ਕਰੀਏ, ਸਾਡਾ ਉਹਦੇ ਵਿੱਚ ਸਾਨੂੰ ਕੋਈ ਉਹ ਨਹੀਂ ਹੈਗਾ, ਹੈ ਨਾ। ਤੇ ਜਿੱਦਾਂ ਮੈਂ ਆਪਦਾ ਵੀਡੀਓ ਦੇ ਵਿੱਚ ਬੋਲ ਕੇ ਦੁੱਖ ਦੱਸ ਦਿੰਦੀ ਹਾਂ ਤੇ ਕਈ ਭੈਣਾਂ ਨੂੰ ਵਧੀਆ ਵੀ ਨਹੀਂ ਲੱਗਦਾ, ਉਹ ਕਹਿੰਦੀਆਂ ਨੇ ਵੀ ਅਸੀਂ ਤਾਂ ਆਪਦੀ ਟੈਨਸ਼ਨ ਦੂਰ ਕਰਨ ਆਉਂਦੇ ਹਾਂ। ਤੇ ਫਿਰ ਮੈਂ ਕਿਹੜਾ ਟੈਨਸ਼ਨ ਦਾ ਗੋਲਾ ਢਿੱਡ 'ਚ ਬਣਾ ਕੇ ਮਰ ਜਾਣਾ, ਮੈਂ ਵੀ ਤਾਂ ਆਪਦੀ ਟੈਨਸ਼ਨ ਤੁਹਾਡੇ ਨਾਲ ਹੀ ਦੂਰ ਕਰਨੀ ਆ, ਠੀਕ ਆ। ਤੁਹਾਨੂੰ ਪਸੰਦ ਹੈਗੀ ਆ ਤਾਂ ਦੇਖੋ, ਨਹੀਂ ਪਸੰਦ ਤਾਂ ਨਾ ਦੇਖੋ, ਠੀਕ ਆ ਜੀ। ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹੈਗੇ, ਇੱਕ ਦੋ ਭੈਣਾਂ ਨੂੰ ਪ੍ਰੋਬਲਮ ਆ, ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਭਾਈ ਤੁਸੀਂ ਆਪਦੀ ਕੋਈ ਹੋਰ ਚੂਜ਼ ਕਰ ਲਓ, ਹੈ ਨਾ। ਪਹਿਲਾਂ ਵੀ ਕਹਿ ਤਾ ਮੈਂ, ਹੁਣ ਵੀ ਕਹਿ ਦਿੰਦੀ ਹਾਂ, ਹੈ ਨਾ, ਕਿਉਂਕਿ ਫਿਰ ਜੇ ਉਹ ਇਸ ਵੀਡੀਓ 'ਤੇ ਦੁਬਾਰਾ ਦੇਖਣਗੇ, ਉਹਨਾਂ ਨੇ ਫੇਰ ਕਹਿ ਦੇਣਾ, ਹੈ ਨਾ। ਤੇ ਉਹ ਭੈਣ ਦਾ ਕਮੈਂਟ ਸੀਗਾ, ਹੈ ਨਾ, ਬਈ ਕੀ ਦੱਸਾਂ ਤੁਹਾਨੂੰ ਹੁਣ ਮੈਂ ਸਾਰਾ ਕੁਛ, ਹੈ ਨਾ, ਵੀ ਮੇਰੇ ਨਾਲ ਉਹ ਸੇਮ ਹੋਇਆ ਹੋਇਆ, ਹੈ ਨਾ, ਜੋ ਭੈਣ ਨੇ ਕਮੈਂਟਸ ਦੇ ਵਿੱਚ ਲਿਖਿਆ ਉਹ ਮੇਰੇ ਨਾਲ ਵੀ, ਜੋ ਆਪਾਂ ਇੱਕ ਤਾਂ ਹੁੰਦਾ ਨਾ ਵੀ ਰਿਐਲਿਟੀ ਹੁੰਦੀ ਆ, ਹੈ ਨਾ, ਅਤੇ ਜਿਹਦੇ ਨਾਲ ਹੋਇਆ ਹੁੰਦਾ। ਇੱਕ ਲੋਕਾਂ ਨੂੰ ਲੱਗਦਾ ਪਤਾ ਨਹੀਂ ਐਵੇਂ ਹੀ ਗੱਲ ਕਰਦੇ ਆ, ਉਹ ਐਵੇਂ ਨਹੀਂ ਹੁੰਦੀ। ਜਿਹਦੇ ਨਾਲ ਹੋਇਆ ਹੁੰਦਾ ਨਾ, ਉਹ ਢਿੱਡ ਦੇ ਦੁੱਖ ਹੀ ਹੁੰਦੇ ਨੇ ਜਿਹੜੇ ਬੰਦਾ ਦੱਸ ਲੈਂਦਾ ਹੈ। ਅਤੇ ਕਈ ਅੱਗੇ ਨਹੀਂ ਸੀ ਦੱਸ ਸਕਦੇ ਹੁੰਦੇ, ਅਗਲਾ ਆਪਦੇ ਮਾਂ ਬਾਪ ਨੂੰ ਦੱਸਦਾ ਸੀ, ਅਤੇ ਹੁਣ ਇਹ ਪਲੇਟਫਾਰਮ ਨੇ ਇੱਥੇ ਅਗਲਾ ਆਪਦੀ ਆਪਦੀ ਗੱਲ ਰੱਖ ਸਕਦਾ ਆ, ਹੈ ਨਾ, ਆਪਾਂ ਗੱਲ ਕਰ ਸਕਦੇ ਹਾਂ। ਠੀਕ ਹੈ ਜੀ। ਅਤੇ ਗੱਲ ਉਹ ਇਹ ਆ ਵੀ ਜਿਵੇਂ ਹੁਣ ਮੈਂ ਆਪਦੇ ਸਾਰੇ ਦੁੱਖ ਦਰਦ ਦੱਸੇ ਨੇ, ਉਹ ਭੈਣ ਨੇ ਵੀ ਕਮੈਂਟਸ ਦੇ ਵਿੱਚ ਇਹ ਦੱਸਿਆ ਵੀ ਭੈਣੇ ਸਾਡੇ ਨਾਲ 20-20 ਲੱਖ ਦੇ ਧੋਖੇ ਹੋਏ ਨੇ। 20 ਲੱਖ ਕਹਿਣਾ ਬਹੁਤ ਸੌਖਾ ਹੈ ਅਤੇ 20 ਲੱਖ ਰੁਪਈਆ ਕਿੰਨੀ ਵੱਡੀ ਅਮਾਊਂਟ ਹੁੰਦੀ ਹੈ, ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ। ਵੀ ਦੇਖ ਲਓ ਜਿਹੜੇ ਬੰਦੇ ਨਾਲ 20-20 ਲੱਖ ਦੇ ਜਿਹੜੇ ਬੰਦੇ ਨੇ ਘਾਟੇ ਖਾਧੇ ਨੇ, ਤੁਸੀਂ ਸੋਚ ਕੇ ਦੇਖੋ ਵੀ ਉਹ ਇਨਸਾਨ 'ਤੇ ਕੀ ਬੀਤਦੀ ਹੋਣੀ ਆ। ਭੈਣ ਨੇ ਕਮੈਂਟਸ ਦੇ ਵਿੱਚ ਲਿਖਿਆ ਹੈ ਨਾ ਬਈ ਆਪ ਕੋਠੀਆਂ ਪਾਈ ਬੈਠੇ ਨੇ ਅਤੇ ਸਾਡੀ ਹਾਲਤ ਦੇਖਣ ਵਾਲੀ ਆ, ਅਸੀਂ ਕਿਵੇਂ ਬੈਠੇ ਹਾਂ। ਭੈਣੇ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਹੈ ਨਾ। ਉਹ 20 ਲੱਖ ਖਾ ਕੇ ਕੀ ਪਤਾ ਉਹ 20 ਲੱਖ ਨੇ ਕਿੰਨੇ ਕੁ ਕਰੋੜਾਂ ਰੁਪਈਆ ਬਣ ਕੇ ਨਿਕਲਣਾ। ਟੈਨਸ਼ਨ ਨਾ ਲੈ, ਸਾਡੇ ਨਾਲ ਇਹੀ ਕੁਛ ਹੋਇਆ, ਮੈਂ ਅੱਖੀਂ ਨਿਕਲਦੇ ਦੇਖੇ ਆ। ਅਤੇ ਹਾਲੇ ਵੀ ਬੰਦਾ ਨਹੀਂ ਸਮਝਦਾ ਹੈਗਾ, ਉਹ ਫਿਰ ਜਿਵੇਂ ਕਹਿੰਦੇ ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ, ਅਤੇ ਬੰਦੇ ਦੀ ਮਾਰੀ ਚਪੇੜ ਤਾਂ ਬੰਦੇ ਨੂੰ ਹੀ ਸੁਣੂਗੀ, ਰੱਬ ਦੀ ਮਾਰੀ ਚਪੇੜ ਦਾ ਨਾ ਤਾਂ ਖੜਕਾ ਹੁੰਦਾ ਆ, ਹੈ ਨਾ। ਫਿਰ ਉਹ ਜਦ ਜਿਹਦੇ ਵੱਜਦੀ ਆ ਉਹ ਉਹਨੂੰ ਪਤਾ ਹੁੰਦਾ ਵੀ ਮੇਰੇ ਕਿੱਡੀ ਕੁ ਜ਼ੋਰ 'ਚ ਹੀ ਵੱਜੀ ਆ, ਅਤੇ ਖੜਾਕ ਉਹਨੂੰ ਪਤਾ ਹੁੰਦਾ ਵੀ ਕਿੱਥੇ ਕੁ ਤੱਕ ਖੜਾਕ ਗਿਆ ਉਸ ਗੱਲ ਦਾ, ਹੈ ਨਾ, ਉਸ ਚਪੇੜ ਦਾ। ਅਤੇ ਕੋਈ ਗੱਲ ਨਹੀਂ, ਵਾਹਿਗੁਰੂ 'ਤੇ ਛੱਡੋ, ਸਬਰ ਕਰੋ। ਜਦੋਂ ਹੁਣ ਤੱਕ ਕਹਿੰਦੇ ਹੁੰਦੇ ਆ ਵੀ ਜੰਮਣ ਤੋਂ ਪਹਿਲਾਂ ਸ੍ਰਿਸ਼ਟੀ ਸਾਜੀ ਜਾਂਦੀ ਹੈ, ਜਦੋਂ ਮਹਾਰਾਜ ਨੇ ਆਪਾਂ ਨੂੰ ਜਨਮ ਦੇਣਾ ਉਸ ਤੋਂ ਪਹਿਲਾਂ ਸ੍ਰਿਸ਼ਟੀ ਸਾਜੀ ਜਾਂਦੀ ਹੈ। ਆਪਣਾ ਸਾਰਾ ਕੁਛ ਸਾਜਿਆ ਪਿਆ ਵੀ ਆਪਾਂ ਕੀ ਖਾਣਾ, ਕੀ ਦੁੱਖ ਭੋਗਣਾ, ਕੀ ਆਪਾਂ ਨੇ ਕਰਨਾ, ਉਹ ਸਾਰਾ ਕੁਛ ਆਪਣੇ ਨਾਲ ਹੁੰਦਾ ਹੀ ਆ। ਅਤੇ ਇੱਥੇ ਅਸੀਂ ਗੱਲਬਾਤ ਪਤਾ ਨਹੀਂ ਕੀ ਕਰਦੇ ਸੀ, ਮੈਂ ਥੱਕੀ ਹੋਈ ਸੀ, ਮੈਂ ਆਪਦੇ ਲਈ ਚਾਹ ਬਣਾਈ ਸੀ ਅਤੇ ਕੱਪੜੇ ਧੋ ਕੇ ਆ ਕੇ ਮੈਂ ਥੱਕ ਗਈ, ਫਿਰ ਮੈਂ ਰੈਸਟ ਕਰੀ ਥੋੜ੍ਹਾ ਜਿਹਾ ਟਾਈਮ, ਅਤੇ ਫਿਰ ਮੈਂ ਨਾਲ ਦੀ ਨਾਲ ਫਿਰ ਆਪਦੀ ਚਾਹ ਵੀ ਬਣਾਈ, ਹੈ ਨਾ। ਅਤੇ ਇੱਥੇ ਪਤਾ ਨਹੀਂ ਅਸੀਂ ਕੀ ਗੱਲਾਂ ਕਰਦੇ ਸੀਗੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਕਣਕ ਛਾਨਣ, ਇਹ ਵੀ ਤੁਹਾਨੂੰ ਪਤਾ ਵੀ ਹੈ ਨਾ, ਛਾਣ ਕੇ ਜ਼ਰੂਰ ਆਪਾਂ ਥੈਲੇ ਦੇ ਵਿੱਚ ਪਾਉਣੀ ਆ। ਅਤੇ ਉਹੀ ਗੱਲ ਕਰਦੇ ਹਾਂ ਆਪਾਂ, ਹੈ ਨਾ, ਬਈ ਕੋਈ ਗੱਲ ਨਹੀਂ ਭੈਣੇ, ਟੈਨਸ਼ਨ ਨਾ ਲੈ, 20 ਲੱਖ ਦਾ ਪਤਾ ਨਹੀਂ ਕਿੰਨੇ ਕੁ ਕਰੋੜਾਂ ਰੁਪਈਆ ਬਣ ਕੇ ਨਿਕਲੂਗਾ, ਹੈ ਨਾ। ਧੋਖੇ ਧੱਕੇ ਖਾਣੇ ਬਹੁਤ ਔਖੇ ਨੇ, ਪਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਆਪਦੇ ਆਪ ਨਾਲ ਜ਼ਰੂਰ ਖੜੋ। ਇੱਥੇ ਕਿਸੇ ਨੇ ਨਹੀਂ ਤੁਹਾਡੇ ਨਾਲ ਖੜ੍ਹਨਾ ਹੈਗਾ। ਜੇ ਕੋਈ ਕਹੇ ਵੀ ਕੋਈ ਤੁਹਾਡੇ ਨਾਲ ਖੜੂਗਾ, ਕੋਈ ਨਹੀਂ ਖੜ੍ਹਦਾ ਹੈਗਾ। ਇੱਥੋਂ ਤੱਕ ਕਿ ਕੋਈ ਖੁਦ ਮਾਂ ਬਾਪ ਵੀ ਨਹੀਂ ਖੜ੍ਹਦੇ ਅੱਜ ਦੇ ਸਮੇਂ ਦੇ ਵਿੱਚ ਤਾਂ, ਹੈ ਨਾ। ਉਹ ਵੀ ਪਲੜਾ ਭਾਰਾ ਹੀ ਦੇਖ ਕੇ ਉੱਧਰ ਹੀ ਚਲੇ ਜਾਂਦੇ ਹੁੰਦੇ ਆ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ। ਸਾਡੇ ਨਾਲ ਇਹੀ ਕੁਛ ਹੋਇਆ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਹੈ ਨਾ। ਅਤੇ ਹੁਣ ਵੀ ਹੋ ਸਕਦਾ ਉਹਨਾਂ ਨੂੰ ਮੇਰੀ ਇਹ ਵੀਡੀਓ ਤੋਂ ਵੀ ਹੋ ਜਾਣਾ ਵੀ ਵੀਡੀਓ ਬਣਾਉਂਦੀ ਆ, ਜੇ ਕਰਦੀ ਆ ਵੀਡੀਓ, ਤਾਂ ਵੀ ਆਪਾਂ ਕਿਹਾ ਵੀ ਆਪਾਂ ਤਾਂ ਵੀਡੀਓ ਬਣਾਉਣੀ ਆ, ਹੈ ਨਾ। ਜਿਹੜਾ ਦੁੱਖ ਭੈਣ ਭਾਈ ਦੱਸਦੇ ਨੇ, ਸਾਂਝਾ ਕਰਦੇ ਨੇ, ਉਹ ਮੇਰਾ ਵੀ ਸਾਂਝਾ ਕਰਨਾ ਫਰਜ਼ ਬਣਦਾ ਹੈ, ਹੈ ਨਾ। ਅਤੇ ਉਹੀ ਭੈਣ ਨੂੰ ਫਿਰ ਮੈਂ ਕਹੂੰਗੀ ਵੀ ਭੈਣ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਆਪਦਾ ਜਿਵੇਂ ਕਹਿੰਦੇ ਕਰਮ ਕਰੀ ਚੱਲੋ, ਹੈ ਨਾ। ਇਹ ਆਪਣੀ ਡਿਊਟੀ ਆ, ਮਹਾਰਾਜ ਦੇ ਘਰੋਂ ਲੱਗੀ ਹੋਈ ਆ, ਉਹ ਆਪਾਂ ਨਿਭਾਈ ਜਾਣੀ ਆ, ਹੈ ਨਾ।
ਕੰਮ ਕਰਨਾ ਨਾ ਛੱਡੋ। ਮੈਂ ਕਦੇ ਵੀ ਕੰਮ ਕਰਨਾ ਨਹੀਂ ਛੱਡਿਆ, ਮੈਂ ਬਿਮਾਰ ਹੋਵਾਂ ਚਾਹੇ ਕੁਛ ਹੋਵਾਂ, ਮੈਂ ਕਦੇ ਕੰਮ ਵਾਲੀ ਕਦੇ ਹੋ, ਜਦੋਂ ਆਪਣਾ ਯਾਰ ਛੋਟਾ ਸੀਗਾ ਉਦੋਂ ਕੰਮ ਵਾਲੀ ਆਪਾਂ ਲਾਈ ਸੀ, ਹੈ ਨਾ, ਵੀ ਉਹ ਵੀ ਮੈਂ ਬਸ ਥੋੜ੍ਹਾ ਕੁ ਟਾਈਮ ਹੈ। ਪਹਿਲੀ ਗੱਲ ਤਾਂ ਲੋਕ ਨਹੀਂ ਲੱਗਣ ਦਿੰਦੇ ਗੇ, ਕਿਉਂਕਿ ਲੋਕ ਅਮੀਰ ਬਹੁਤ ਨੇ, ਲੋਕ ਡਾਲਰ ਦਿੰਦੇ ਆ ਕੰਮ ਵਾਲਿਆਂ ਨੂੰ, ਹੈ ਨਾ, ਅਤੇ ਆਪਾਂ ਪੈਸੇ ਮਸਾਂ ਦੇ ਸਕਦੇ ਹਾਂ। ਅਤੇ ਉਹਦੇ ਕਰਕੇ ਫਿਰ ਨਾ ਤਾਂ ਕੰਮ ਵਾਲੇ ਹੀ ਆਉਂਦੇ, ਅਗਲਾ ਕਹਿੰਦਾ ਨਾ ਭਾਈ ਤੁਹਾਡੇ ਉੱਧਰੋਂ ਤਾਂ ਸਾਨੂੰ ਮਤਲਬ ਦੂਜੇ ਘਰੋਂ ਤਾਂ ਸਾਨੂੰ ਡਾਲਰ ਮਿਲਦੇ ਨੇ, ਤੁਸੀਂ ਸਾਨੂੰ ਪੈਸੇ ਵੀ ਥੋੜ੍ਹੇ ਦੇਣੇ ਨੇ, ਆਪਾਂ ਤਾਂ ਆਪਦੇ ਉਸ ਹਿਸਾਬ ਨਾਲ ਪੈਸੇ ਦੇਣੇ ਨੇ, ਕੰਮ ਦੇ ਹਿਸਾਬ ਨਾਲ। ਪਰ ਨਹੀਂ, ਹੁਣ ਅਗਲਾ ਕੰਮ ਦੇ ਹਿਸਾਬ ਨਾਲ ਪੈਸੇ ਨਹੀਂ, ਹੁਣ ਅਗਲਾ ਫੁੱਲ ਮਤਲਬ ਆਪਦੀ ਚਲੋ ਰੱਖ ਲਓ ਭਾਈ, ਅਗਲਾ ਵੀ ਆਪਦੀ ਮੰਗਦਾ ਹੈ ਮਿਹਨਤ, ਹੈ ਨਾ, ਅਤੇ ਆਪਾਂ ਉਨੀ ਦੇਣਦਾਰ ਨਹੀਂ ਹੈਗੇ। ਅਤੇ ਪਹਿਲੀ ਗੱਲ ਤਾਂ ਜੇ ਕੋਈ ਕਹੇ ਵੀ ਤੁਸੀਂ ਇੰਨਾ ਕੁਛ, ਅਸੀਂ ਇੰਨਾ ਕੁਛ ਐਂ ਬਣਾ ਗਏ ਵੀ ਅਸੀਂ ਕਦੇ ਵੀ ਜਿੱਥੇ ਸਾਨੂੰ ਸਰਦਾ ਹੋਵੇ ਉੱਥੇ ਅਸੀਂ ਕੋਈ ਕੰਮ ਵਾਲਾ ਨਹੀਂ ਲਾਇਆ, ਹੈ ਨਾ। 500 ਰੁਪਈਆ ਦਿਹਾੜੀ ਆ ਅਤੇ ਹੁਣ ਤਾਂ ਪਤਾ ਨਹੀਂ ਵੱਧ ਹੋਊਗੀ, ਅਤੇ ਜਿੱਥੇ ਸਰਦਾ ਹੋਵੇ ਅਸੀਂ ਸਾਰ ਲਈਦਾ। ਲੱਖ 1.5 ਲੱਖ ਰੁਪਈਆ ਤਾਂ ਸਾਲ ਦਾ ਇਹੀ ਬਚ ਜਾਂਦਾ ਹੈ, ਹੈ ਨਾ। ਖੁਦ ਕੰਮ ਕਰੋ ਅਤੇ ਕੋਈ ਗੱਲ ਨਹੀਂ, ਖੁਦ ਦੀ ਕੰਮ ਦੇ ਵਿੱਚ ਬਰਕਤ ਬਹੁਤ ਪੈਂਦੀ ਹੈ ਕਮਾਈ ਦੇ ਵਿੱਚ। ਖੁਦ ਕੰਮ ਕਰੋ, ਜਿੰਨਾ ਤੁਸੀਂ ਕਰ ਸਕਦੇ ਹੋ ਕਰੋ, ਜਿੰਨੀ ਤੁਹਾਡੀ ਸਿਹਤ ਇਜਾਜ਼ਤ ਦਿੰਦੀ ਹੈ। ਮੈਂ ਬਿਮਾਰ ਵੀ ਹੋਵਾਂ ਚਾਹੇ ਕੁਛ ਵੀ ਹੋਵੇ, ਹਾਂ ਇਹ ਹੋ ਜਾਂਦਾ ਹੁੰਦਾ ਵੀ ਕੰਮ ਲੇਟ ਹੋ ਜੂ ਜਾਂ ਅੱਜ ਨਹੀਂ ਹੋਊ ਕੱਲ੍ਹ ਨੂੰ ਹੋ ਜੂ, ਹੈ ਨਾ, ਐਂ ਕਰ ਲਈਦਾ ਹੁੰਦਾ, ਪਰ ਕੰਮ ਜ਼ਰੂਰ ਕਰੀਦਾ। ਕਦੇ ਐਂ ਨਹੀਂ ਹੋਇਆ ਹੈਗਾ ਵੀ ਨਹੀਂ ਕਰਿਆ। ਜਿੱਦਣ ਨਹੀਂ ਹੁੰਦਾ ਉੱਦਣ ਫੈਮਿਲੀ ਨੂੰ ਵੀ ਪਤਾ ਹੁੰਦਾ ਵੀ ਫੈਮਿਲੀ ਇੱਕ ਦੂਜੇ ਦਾ ਸਾਥ ਜ਼ਰੂਰ ਦਿਆ ਕਰੋ, ਹੈ ਨਾ। ਇਹ ਨਹੀਂ ਹੈਗਾ ਵੀ ਅੱਜ ਵਾਈਫ ਬਿਮਾਰ ਆ ਵੀ ਅੱਜ ਖਾਣਾ ਨਹੀਂ ਬਣੂਗਾ ਜਾਂ ਅੱਜ ਕੱਪੜੇ ਨਹੀਂ ਧੋਤੇ ਜਾਣਗੇ, ਅਤੇ ਹਸਬੈਂਡ ਨੂੰ ਵੀ ਚਾਹੀਦਾ ਵੀ ਉਹ ਵੀ ਮੇਰਾ ਹੀ ਪਰਿਵਾਰ ਆ, ਹੈ ਨਾ, ਨਾਲ ਕੰਮ ਕਰਨਾ ਚਾਹੀਦਾ।
ਮਿੱਠੂ ਓਏ, ਓਏ ਹੋਏ ਮਿੱਠੂ ਓਏ, ਕੀ ਕਰਦਾ ਮੈਂ ਪੁੱਤ, ਕੀ ਕਰਦਾ, ਕੀ ਕਰਦਾ, ਕੀ ਕਰਦਾ ਤੀ?
ਇੱਥੇ ਦੇਖੋ ਮਿੱਠੀ।
ਇੱਧਰ ਦੇਖੋ, ਇੱਧਰ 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 ਇੱਧਰ, ਓਏ ਹੋਏ।
ਲਓ ਜੀ, ਇਹਨਾਂ ਨੂੰ ਪਿਆਰ ਕਰ ਲਓ, ਇਹ ਤੁਹਾਨੂੰ ਬਹੁਤ ਪਿਆਰ ਕਰਨਗੇ। ਇਹਨਾਂ ਨਾਲ ਜਿੰਨੀਆਂ ਮਰਜ਼ੀ ਗੱਲਾਂ ਕਰ ਲਓ, ਇੰਨੇ ਵਫਾਦਾਰ ਨੇ। ਨਾ ਇਹਨਾਂ ਨੇ ਕਦੇ ਜਾ ਕੇ, ਨਾ ਇਹਨਾਂ ਨੂੰ ਕਹਿਣ ਦੀ ਲੋੜ ਆ ਵੀ ਆਹ ਗੱਲ ਮੈਂ ਤੈਨੂੰ ਦੱਸਤੀ ਦੁੱਖ ਸੁੱਖ, ਇਹ ਗਾਹਾਂ ਨਾ ਦੱਸੀ, ਹੈ ਨਾ। ਅਤੇ ਇਹਨਾਂ ਨੇ ਨਾ ਗਾਹਾਂ ਦੱਸਣਾ, ਨਾ ਕਿਸੇ ਨੂੰ ਕੋਲ ਗੱਲ ਭਾਫ ਕੱਢਣੀ ਆ, ਸਭ ਢਿੱਡ 'ਚ ਰੱਖ ਲੈਣਾ ਅਤੇ ਆਪਣੀਆਂ ਸੁਣ ਲੈਣੀਆਂ ਨੇ। ਆਪਾਂ ਨੂੰ ਬੰਦਿਆਂ ਨਾਲੋਂ ਵੀ ਵੱਧ ਕੇ ਪਿਆਰ ਕਰਨਾ, ਹੈ ਨਾ। ਅਤੇ ਵਫਾਦਾਰ ਹੁਣ ਇਨਸਾਨ ਨਹੀਂ ਹੈਗੇ, ਪਸ਼ੂ ਪੰਛੀ ਹੈਗੇ ਨੇ ਜਿਹੜੇ ਵਫਾਦਾਰ ਨੇ। ਅਤੇ ਲਓ ਜੀ, ਇਹ ਹੈਗੇ ਅੰਬ, ਇਹਨਾਂ ਨੂੰ ਆਪਾਂ ਧੋ ਕੇ ਰੱਖਾਂਗੇ, ਅੰਦਰ ਰੱਖ ਦਿੰਦੇ ਹਾਂ। ਧੋਤੇ ਤਾਂ ਸ਼ਾਇਦ ਹੋਏ ਸੀਗੇ, ਅੰਦਰ ਰੱਖ ਦਿੰਦੇ ਹਾਂ, ਕੱਲ੍ਹ ਨੂੰ ਕੱਟਾਂਗੇ ਇਹਨਾਂ ਦਾ, ਕੱਲ੍ਹ ਨੂੰ ਅਚਾਰ ਪਾਵਾਂਗੇ। ਇਹ ਆਪਾਂ ਨੂੰ ਦੇ ਕੇ ਗਏ ਨੇ ਮੇਰੇ ਹਸਬੈਂਡ ਦੇ ਫਰੈਂਡ ਲਾ ਲਓ ਜਾਂ ਆਪਣੇ ਭਾਈਚਾਰਾ ਲਾ ਲਓ, ਹੈ ਨਾ। ਹਨੇਰੀ ਆਈ ਸੀਗੀ, ਹਨੇਰੀ 'ਚ ਟੁੱਟ ਕੇ ਥੱਲੇ ਡਿੱਗੇ ਅਤੇ ਉਹ ਆਪਾਂ ਨੂੰ ਦੇ ਗਏ, ਕਹਿੰਦੇ ਚਲੋ ਭਾਈ ਅਚਾਰ ਪਾ ਲਿਓ, ਚਟਣੀ ਬਣਾ ਲਿਓ, ਬੱਚੇ ਖਾ ਲੈਣਗੇ, ਹੈ ਨਾ। ਅਤੇ ਨਾਲ ਦੀ ਨਾਲ ਮੈਂ ਰੱਖੀ ਹੋਈ ਸੀਗੀ ਚਾਹ, ਠੀਕ ਆ ਜੀ, ਚਾਹ ਪੀਵਾਂਗੇ ਅਤੇ ਚਾਹ ਕਾੜ ਕੇ ਹੀ ਵਧੀਆ ਲੱਗਦੀ ਆ। ਜਿਵੇਂ ਕਹਿੰਦੇ ਕੋਈ ਵੀ ਕੰਮ ਆ, ਤੜਕਾ ਵੀ ਹੈ ਨਾ, ਵਧੀਆ ਚੰਗੀ ਤਰ੍ਹਾਂ ਤੜਕ ਕੇ ਤੜਕਾ ਵਧੀਆ ਲੱਗਦਾ, ਚਾਹ ਕਾੜ ਕੇ ਵਧੀਆ ਲੱਗਦੀ ਆ। ਕੋਈ ਵੀ ਕੰਮ ਆ ਉਹਨੂੰ ਰੀਝ ਨਾਲ ਕਰੋ, ਹੈ ਨਾ। ਅਤੇ ਖਾਣਾ ਪੀਣਾ ਉਹ ਵੀ ਆਪਦਾ ਰੀਝ ਨਾਲ ਬਣਾਓ, ਹੈ ਨਾ। ਮਿਹਨਤ ਲਾਓ, ਆਪਣੀ ਮਿਹਨਤ ਲਾ ਕੇ ਬਣਾਓ, ਇਹ ਨਹੀਂ ਹੈਗਾ ਵੀ ਉੱਦਾਂ ਹੀ ਬਣਾ ਲਓ। ਅਤੇ ਇੱਥੇ ਮੈਂ ਲੱਗੀ ਸੀਗੀ ਸਬਜ਼ੀ ਬਣਾਉਣੀ ਸੀ ਅੱਜ ਆਪਾਂ ਸ਼ਿਮਲਾ ਮਿਰਚ ਦੀ। ਅਤੇ ਕਈ ਭੈਣਾਂ ਪੁੱਛਦੀਆਂ ਸੀ ਕਟਰ ਬਾਰੇ, ਹੈ ਨਾ। ਕਟਰ ਬਾਰੇ ਆਪਾਂ ਗੱਲ ਕਰਦੇ ਵੀ ਜਿਹੜਾ ਪਿਆਜ਼ ਕੱਟਣ ਵਾਲਾ ਕਟਰ ਸੀਗਾ ਵੀ ਉਹ ਤੁਸੀਂ ਕਿੱਥੋਂ ਲਿਆ ਸੀ, ਹੈ ਨਾ। ਮੈਂ ਤੁਹਾਨੂੰ ਦਿਖਾਊਂਗੀ ਵੀ ਅੱਗੇ ਵੀਡੀਓ ਦੇ ਵਿੱਚ। ਕਟਰ ਬਹੁਤ ਹੀ ਬਹੁਤ ਹੀ ਜਿਵੇਂ ਕਹਿੰਦੇ ਬਹੁਤ ਹੈਲਪਫੁੱਲ ਆ, ਉਹ ਬਹੁਤ ਹੈਲਪ ਕਰਦਾ ਹੈ, ਮਿੰਟ ਜਿਵੇਂ ਕਹਿੰਦੇ ਘੰਟਿਆਂ ਦਾ ਕੰਮ ਸਕਿੰਟਾਂ 'ਚ ਕਰ ਦਿੰਦਾ ਹੈ, ਹੈ ਨਾ। ਅਤੇ ਉਹ ਭੈਣੇ ਲਿਆ ਸੀਗਾ ਆਧਾਰ ਵਾਲਿਆਂ ਤੋਂ, ਜਦੋਂ ਸਾਡੇ ਸ਼ਹਿਰ ਦੋਰਾਹੇ ਦੇ ਵਿੱਚ ਨਵਾਂ ਨਵਾਂ ਆਧਾਰ ਵਾਲਿਆਂ ਦਾ, ਕੀ ਕਵਾਂਗੇ ਉਹਨਾਂ ਨੂੰ, ਉਹ ਕੀ ਹੁੰਦਾ, ਮੋਲ ਹੀ ਹੁੰਦਾ, ਹੈ ਨਾ, ਉਹ ਖੁੱਲ੍ਹਿਆ ਸੀਗਾ ਨਾ, ਉਦੋਂ ਲਿਆ ਸੀ। ਉਦੋਂ ਆਉਂਦੀ ਹੁੰਦੀ ਸੀਗੀ ਸਾਡੇ ਡਿਸ਼ ਜਿਹੜੀ ਲੱਗੀ ਹੋਈ ਸੀ, ਉਹ 'ਚ ਜਦੋਂ ਪੈਸੇ ਖਤਮ ਹੋ ਜਾਂਦੇ ਤੇ ਸਿਰਫ ਔਰ ਸਿਰਫ ਭਾਂਡਿਆਂ ਵਾਲੀ ਇੱਕ ਐਡ ਜਿਹੀ ਚੱਲਦੀ ਹੁੰਦੀ ਸੀ, ਉਹ ਚੈਨਲ ਚੱਲਦਾ ਹੁੰਦਾ ਸੀ ਪੈਸੇ ਖਤਮ ਹੋਏ ਸੀ ਏਅਰਟੈਲ ਦੀ। ਅਤੇ ਫਿਰ ਉਹ ਹੈ ਨਾ ਵੀ ਮਤਲਬ ਦੇਖਣਾ, ਉਹਦੇ ਵਿੱਚ ਮੈਂ ਉਹ ਦੇਖਿਆ ਕਟਰ ਜਿਹਾ, ਮੈਂ ਕਿਹਾ ਵੀ ਆਪਾਂ ਆਹ ਕਟਰ ਮੰਗਾਓ। ਉਦੋਂ ਔਨਲਾਈਨ, ਮੈਨੂੰ ਹੁਣ ਵੀ ਨਹੀਂ ਔਨਲਾਈਨ ਚੀਜ਼ ਮੰਗਵਾਉਣੀ ਆਉਂਦੀ, ਐਵੇਂ ਕਹਾਂ ਤੁਹਾਨੂੰ, ਮੈਨੂੰ ਨਹੀਂ ਬੁਕਿੰਗ ਕਰਨੀ ਆਉਂਦੀ ਹੈਗੀ, ਬੱਚੇ ਮੰਗਵਾ ਲੈਂਦੇ ਆ ਕੋਈ ਚੀਜ਼, ਮੈਨੂੰ ਨਹੀਂ ਆਉਂਦੀ ਗੀ। ਅਤੇ ਨਾ ਆਪਾਂ ਕਦੇ ਇਸ ਚੀਜ਼ ਦੇ ਵਿੱਚ ਪੰਗਾ ਲਿਆ, ਹੈ ਨਾ। ਅਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਉਹ ਬੱਚਿਆਂ ਨੂੰ ਦੱਸ ਦਈਦਾ। ਅਤੇ ਉਦੋਂ ਤਾਂ ਔਨਲਾਈਨ ਕੀ ਮੰਗਵਾਉਣੀ ਆਉਣੀ ਸੀ। ਅਤੇ ਫਿਰ ਨਾ ਮੈਂ ਹਸਬੈਂਡ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਨੇ ਆਹ ਵੀ ਲੈਣਾ, ਹੈ ਨਾ, ਕਟਰ। ਆਹ ਦੇਖੋ, ਆਹ ਵਾਲਾ ਆ। ਅਤੇ ਚਾਰ ਪਿਆਜ਼ ਇੱਕ ਸਕਿੰਟ ਦੇ ਵਿੱਚ ਵਿੱਚ ਜਿਹੜੇ ਇਹ ਕੱਟੇ ਜਾਣੇ ਆ। ਲੰਬੇ ਕੱਟਣੇ ਆ ਲੰਬੇ ਕੱਟ ਲਓ, ਛੋਟੇ ਕੱਟਣੇ ਛੋਟੇ ਕੱਟ ਲਓ, ਜਿਵੇਂ ਮਰਜ਼ੀ ਕੱਟ ਲਓ। ਇਹ ਨਾ ਅਸੀਂ ਆਧਾਰ ਵਾਲਿਆਂ ਦਾ ਲਿਆਂਦਾ ਸੀ, ਉਦੋਂ ਦੇ ਸਮੇਂ 'ਚ ਇਹ 299 ਰੁਪਏ ਦਾ ਆਇਆ ਸੀ। ਇਹ ਗਣੇਸ਼ ਵਾਲਿਆਂ ਦਾ ਆ, ਇਹਦੇ ਉੱਪਰ ਹੋਰ ਤਾਂ ਕੋਈ ਨਾਂ ਨੂੰ ਨਹੀਂ ਲਿਖਿਆ ਹੋਇਆ ਇਸ ਕਟਰ ਦਾ, ਕੋਈ ਹੋਰ ਤਾਂ ਨਾਂ ਨਹੀਂ। ਅਤੇ ਬਸ ਆਹ ਹੁਣ ਵੀਡੀਓ ਦੇ ਵਿੱਚ ਮੈਂ ਸ਼ਾਇਦ ਦਿਖਾਉਣਾ ਵੀ ਭੁੱਲ ਗਈ, ਹੈ ਨਾ। ਬਸ ਇਹਦੇ 'ਤੇ ਗਣੇਸ਼ ਲਿਖਿਆ ਹੋਇਆ ਆ। ਮੋਟਾ ਹੀ ਵੀ ਕੱਟ ਸਕਦੇ ਆ। ਦੋ ਕਟਰ ਇਹਦੇ ਨਾਲ ਮਿਲੇ ਸੀਗੇ ਅਤੇ ਬਹੁਤ ਵਧੀਆ ਆ ਇਹ। ਆਧਾਰ ਵਾਲਿਆਂ ਦੇ ਲਿਆ ਸੀ, ਹੁਣ ਨਹੀਂ ਮੈਨੂੰ ਪਤਾ ਵੀ ਉਹਨਾਂ ਦੇ ਹੋਊਗਾ ਜਾਂ ਨਹੀਂ ਹੋਊਗਾ। ਵੀ ਉਦੋਂ ਇਹ ਮਤਲਬ ਜਿਹਾ ਆਪਣਾ ਛੋਟਾ ਜਿਹਾ ਸੀ, 2014-14 'ਚ ਲਿਆ ਸੀ, ਕਾਫੀ ਸਾਲ ਹੋ ਗਏ, ਹੈ ਨਾ। ਅਤੇ ਸਬਜ਼ੀ ਆਪਣੀ ਬਣ ਗਈ ਸ਼ਿਮਲਾ ਮਿਰਚ ਦੀ। ਅਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ।